ਚੱਲ ਬਈ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਬਲੌਗ 'ਚ। ਤੇ ਅੱਜ ਆਏ ਹੋਏ ਬਾਈ ਮਨਦੀਪ ਭਾਈ ਉਹਨਾਂ ਦੇ ਸਟਾਲੇ, ਤੇ ਅੱਜ ਉਹਨਾਂ ਦੀ ਛੁੱਟੀ ਸੀ ਤੇ ਅੱਜ ਇਹਨਾਂ ਵੱਲ ਆਏ ਹੋਏ ਆ, ਲੱਗੇ ਹੋਏ ਕੱਖ ਪੱਟਣ। ਇਹਨੂੰ ਆਏ ਰੋਜ਼ ਦਾ ਸਵੇਰੇ।
ਹਾਂ,
ਤੇ ਇਹ ਆ ਬਈ ਛੋਟਾ ਸਟਾਲਾ, ਸੂਣੇ ਵਾਲੀਆਂ ਗਏ ਆ ਉਹਦੇ ਇੱਧਰ ਕੰਮ ਨਿਬੇੜ ਕੇ ਫਿਰ ਜਾਣਾ ਅੱਜ ਕਿਤੇ, ਤਾਂ ਕਰਕੇ ਆਇਆ ਉਹਨਾਂ ਦੇ ਨਾਲ। ਤੇ ਮੈਨੂੰ ਅੱਜ ਛੁੱਟੀ ਸੀ, ਅਸੀਂ ਜਾਣਾ ਹੈ ਅੱਜ ਕਿਤੇ, ਉਹਦੇ ਕਰਕੇ ਮੈਂ ਨਾਲ ਆਇਆ। ਤੇ ਦੇਖ ਲਓ ਬਈ, ਆਹੀ ਪਾਉਂਦੇ ਸੂਣੇ ਵਾਲੀਆਂ ਗਾਂ ਨੂੰ ਸੁੱਕਾ, ਹੋਰ ਕੁਝ ਨਹੀਂ ਪਾਉਣਾ ਇਹਨਾਂ ਨੇ। ਜੋ ਇਹਨਾਂ ਦੀ ਫੀਡ ਆ ਜਾਂ ਉਹ ਪਾਉਣੀ ਮਾੜੀ ਮੋਟੀ।
ਇੱਕ ਪਾਣੀ।
ਪਾਣੀ ਤਾਂ ਹੈਗਾ ਹੀ ਆ।
ਹਾਂ।
ਲੋਕ ਤਾਂ ਵੀ ਇਹ ਪਹਿਲਾਂ ਕਰਕੇ ਦੇਣਾ, ਇਹਨੂੰ ਨੌਲੇਜ ਜ਼ਿਆਦਾ ਹੈ ਸਾਡੇ ਨਾਲੋਂ ਹੈ।
ਹੂੰ।
ਤੈਨੂੰ ਜ਼ਿਆਦਾ ਨੌਲੇਜ। ਪਾਣੀ ਤਾਂ ਪਿਲਾਉਣਾ ਹੀ ਆ।
ਫਿਰ ਆ ਬਣਾਉਣੇ ਜਦੋਂ ਵੀ ਛੋਟੇ ਹੋ ਜਾਂਦੇ, ਫਿਰ ਜ਼ਿਆਦੇ ਕਰਨੇ ਪੈਂਦੇ ਆ ਕਿਉਂ?
ਕਿਆ ਕਰਨੇ ਪੈਂਦੇ ਬਲੂਨੇ ਇਹਨਾਂ ਬਾਈ?
ਜਾਂ
ਬ- ਜਿਹੜੇ ਆ ਗੋਲ ਰੋਲ ਆ, ਇਹਨਾਂ ਨੂੰ ਬਲੂਨੇ ਕਹਿੰਦੇ ਆ।
ਹਾਂ,
ਤੇ ਇਹ ਕਣਕ ਵਾਲੇ ਆ, ਵਿੱਚੇ ਬਰਸੀਨ ਜ਼ਹਿਰ ਦਾ ਮੁੱਕ ਗਿਆ ਜੀ।
ਉਹ ਕੱਟ ਦਿੰਦੇ ਆ ਉਹ ਮਸ਼ੀਨ ਨਾਲ।
ਹੁਣ ਕਣਕ ਦੀ ਵਢਾਈ ਚੱਲਦੀ ਬਈ, ਦੇਖ ਲਓ ਆਪਣੇ ਨਾਲ ਦੀ ਬਿਜਾਈ ਹੋਈ ਵੀ ਆ ਤੇ ਹੁਣ ਵਢਾਈ ਚੱਲਦੀ ਆ। ਘੱਟੋ ਘੱਟ ਆਪਾਂ ਦੇ ਦੋ ਮਹੀਨੇ ਲੇਟ ਆ, ਪਿੱਛੇ ਨੂੰ ਹੋ ਜਾ ਥੋੜਾ ਜਿਹਾ ਕੈਮਰਾਮੈਨ।
ਨਾਲੇ ਕਣਕ ਵੀ ਹੁੰਦੀ ਆ।
ਦੋ ਮਹੀਨੇ ਲੇਟ ਆ ਬਾਈ ਪੂਰੇ ਕਣਕ ਦੀ ਵਢਾਈ, ਆਪਣੇ ਨਾਲ ਦੀ ਬਿਜਾਈ ਹੋਈ ਵੀ ਆ। ਪਹਿਲਾਂ ਠੰਡ ਜ਼ਿਆਦਾ ਹੁੰਦੀ ਆ, ਉਹਦੇ ਕਰਕੇ ਕਣਕ ਬਾਹਰ ਇੰਨੀ ਇੰਨੀ ਕੇ ਰਹਿੰਦੀ ਆ। ਆ ਹੁਣ ਜਦ ਤੱਕ ਥੋੜ੍ਹੀ ਗਰਮੈਸ਼ ਜਿਹੀ ਹੋਈ, ਫੇਰ ਕਣਕ ਵਧੀ ਆ ਤੇ ਹੁਣ ਵਢਾਈ ਹੋ ਰਹੀ ਹੈ ਨਰਮ। ਲੋ ਜੀ ਬਾਈ, ਇਹ ਆ ਪੁਰਾਣੀ ਮਹਿਰਲੋ, ਜਿਹੜੀ ਮਸ਼ੀਨ ਮੈਂ ਚਲਾਉਂਦਾ ਹੁੰਦਾ ਸਵੇਰੇ ਕ- ਪੱਠੇ ਧੱਕਦੇ ਹੁੰਦੇ ਸਾਡੇ ਸਾਲੇ।
ਆਪ ਲਾਉਂਦੇ ਆ ਉੱਪਰ।
ਤੇ ਇਹ ਪੁਰਾਣੀ ਮਹਿਰਲੋ ਆ, ਦੇਖ ਲਓ ਜਿਹੜੇ ਲਿਫਟਰ ਜਿਹੇ ਹੁੰਦੇ ਆਪਣੇ ਫਾਰਮਾਂ ਦੀ ਉਹ ਬਣੀ ਵੀ ਆ ਇਹ। ਯਾਨੀ ਪੁਰਾਣੀ ਆ ਟੈਕਨੋਲੋਜੀ 'ਚ, ਉਹ ਸਾਡੇ ਵਾਲੀ ਨਵੀਂ ਟੈਕਨੋਲੋਜੀ 'ਚ ਆ। ਇਹ ਇਹ ਪੁਰਾਣੀ ਆ। ਜੱਕ ਜੁੱਕ ਜੇ ਸਾਰੇ ਸਿੰਪਲ ਹੀ ਲਾਏ ਵੇ ਆ। ਘੜੂਕਾ ਬਣਾਇਆ ਹੋਇਆ ਇਹ ਸਮਝ ਪੁਰਾਣਾ। ਇਹ ਫੋਰ ਬਾਈ ਫੋਰ ਨਹੀਂ ਹੈਗੀ, ਉਹ ਫੋਰ ਬਾਈ ਫੋਰ ਆ। ਉੱਦਾਂ ਹੱਡ ਗੋਡੇ ਬਹੁਤ ਭਾਰੇ ਬਈ, ਆ ਦੇਖ ਲਓ ਲੋਹੇ ਦੀਆਂ ਹੀ ਸਾਰੀ ਫਰੇਮ ਇਹੋ ਜਿਹੀ ਬਹੁਤ ਮੋਟੀ ਆ, ਹਿੱਲਦੀ ਨਹੀਂ, ਸਿੱਲੀ ਹੋਆ ਸਾਰੀ ਇਹ ਲੋਹੇ ਦੀ। ਆਹ ਮਗਰਾੜਾ, ਬਾਕੀ ਸਿੱਲੀ ਹੋਆ ਸਾਰੀ। ਆਹ ਦੇਖੋ ਕਿਹੋ ਜਿਹੀ ਸਿੱਲੀ ਆ ਬਾਈ ਲੋਹੇ ਦੀ।
ਤੇ ਪੁਰਾਣੇ ਟਰੈਕਟਰ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਤੇ ਆਹ ਘਾਹ ਜਿਹਾ ਵੱਢਣ ਵਾਲੀ ਹੁੰਦੀ ਆ, ਘਾਹ ਵੱਢ ਕੇ ਫਿਰ ਉਹਦੇ ਨਾਲ ਬਾਅਦ ਮਾ ਗੱਠਾਂ ਜਿਹੀਆਂ ਬਣਦੀਆਂ, ਉਹ ਅਲੱਗ ਆ ਮਸ਼ੀਨ। ਤੇ ਫੋਰਡ ਦਿਖਾਉਂਦੇ ਆ ਅੱਜ ਤੁਹਾਨੂੰ ਫੋਰਡ, ਇਹਦੇ ਕੋਲ ਫੋਰਡ ਆ ਬਾਈ ਕੋਲ। ਆ ਵੀ Fiat ਛੇ ਹਜ਼ਾਰ ਫੋਰਡ ਆ ਬਾਈ। ਬੇਟ ਬੂਟ ਸਭ ਓਰੀਜਨਲ ਫੋਰਡ ਦੇ ਹੀ ਲੱਗੇ ਹੋਏ। ਸ਼ੋਅ ਸ਼ੂ ਸਾਰੀ ਇਹਨਾਂ ਦੀ ਬਾਈ ਆਪਣੇ ਪੁਰਾਣੀ ਓ ਜਿੱਕਣਾ ਆਪਣੇ ਕੋਲ ਪੁਰਾਣੇ ਫੋਰਡ।
ਆਪਣਾ
ਤੇ ਇੱਕ ਚਾਰ ਹਜ਼ਾਰ ਫੋਰਡ ਆ, ਉਹ ਬਾਹਰ ਚੱਲਦਾ। ਜਿੱਦਾਂ ਆਪਣੇ ਆ ਬਾਈ ਫੋਰਡ ਸਾਰਾ ਹੈ ਉਦਾਂ ਹੀ ਆ। ਗੇਅਰ ਗੂਰ ਪੱਖੋਂ ਬਾਈ ਸਾਰਾ ਉਹੋ ਜਿਹਾ ਹੀ ਆ। ਇਹ ਪੁਰਾਣੇ ਕੈਬਨ ਲੱਗੇ ਹੋਏ ਦੇਖ ਲਓ, ਇੱਥੇ ਚੜ੍ਹਨੇ ਨੂੰ ਆ ਲਾਈਆਂ ਹੋਈਆਂ ਇਹਨਾਂ ਨੇ, ਮੈਟ ਜੇ ਲਾਏ ਵੇ ਆਹ ਪਲਾਸਟਿਕ ਦੇ, ਉਦਾਂ ਚਾਰੇ ਪਾਸੇ ਸ਼ੀਸ਼ਿਆਂ ਨਾਲ ਕਵਰ ਆ, ਵਿੱਚ ਤੇ ਖੁੱਲਾ ਬਹੁਤ ਆ। ਤੇ ਇਹ ਟਾਇਰ ਟਾਇਰ ਕਿੰਨਾ ਨੰਬਰ ਹੈ ਇਹਨੂੰ?
ਚਾਰ ਅੱਠ ਜ਼ੀਰੋ ਇੱਕ ਸੱਤ ਜ਼ੀਰੋ।
ਨਾ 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 ਟਾਇਰਾਂ ਦਾ ਨੰਬਰ ਕਿੱਥੇ ਆ?
ਉਧਰ ਆ
ਉਹਦਾ ਵੇਟ ਕਪੈਸਿਟੀ ਲਿਖੀ ਢਾਈ ਸੌ ਕੁਆਂਟਲ ਤੱਕ ਇਹਨਾਂ ਨੇ।
ਕਾਊਂਟਰ ਤੱਕ ਨੂੰ ਰੇੜਮਨ
ਫੋਰਡ ਆ ਬਾਈ ਫੋਰਡ। ਤੇ ਇੱਧਰ ਆ ਗਿਆ ਫੀਅਟ। ਸਲਾਂਸਰ ਦੇਖ ਲਓ ਬਾਈ ਕਿੱਥੇ ਤੇ, ਉੱਥੇ ਤੇ ਦੇਖ ਲਓ, ਉਹ ਹੇਠਾਂ ਕੱਢਿਆ ਵਾ ਸਲਾਂਸਰ। ਤੇ ਲਿਫਟ ਨੂੰ ਬਾਈ ਜੈਕ ਲੱਗੇ ਹੋਏ ਇਹਦੇ, ਜਿਹੜੇ ਆਪਣੇ ਹੁਣ ਲਵਾਉਣ ਲੱਗੇ ਬੰਦੇ। ਆਹ ਦੇਖ ਲਓ ਛੋਟੇ ਜੱਕੇ ਲਾਏ ਹੋਏ ਆ ਦੋਲੇ। ਤੇ ਹੁੱਕ ਦੇਖ ਲਓ, ਹੁੱਕ ਦੀ ਐਡਜਸਟਮੈਂਟ ਸਾਈਡਾਂ ਨੂੰ ਵੀ ਹੋ ਜਾਂਦੀ, ਜਿੱਧਰ ਮਰਜ਼ੀ ਕਰ ਲਓ। ਬੇਸ਼ੱਕ ਪੁਰਾਣੇ ਆ ਟਰੈਕਟਰ ਬਾਈ, ਤਕਨੀਕ ਪੱਖੋਂ ਨਹੀਂ ਹੈ ਪੁਰਾਣਾ। ਆਹ ਦੇਖੋ ਜੁਗਾੜ ਘੜੂਕਾ, ਜਿਹੜੀਆਂ ਆਪਣੇ ਗੱਠਾਂ ਜਿਹੀਆਂ ਬੰਨ੍ਹਦੇ ਆ ਬਾਈ, ਉਹ ਸਿਸਟਮ ਆ ਇਹ ਪੁਰਾਣਾ। ਯਾਨੀ ਗੱਠਾਂ ਬੰਨ੍ਹਣੇ ਵਾਲਾ ਇਹਨਾਂ ਕੋਲ ਪੁਰਾਣੇ ਤੇ ਪੁਰਾਣਾ ਸਿਸਟਮ ਚੱਲਦਾ। ਤੇ ਆ ਗੇਅਰ ਬਕਸਾ ਦੇਖ ਲਓ ਕਿੰਨਾ ਕੁ, ਵੀਹ ਕੁ ਹਾਰਸ ਪਾਵਰ ਲੱਗਦਾ ਬਾਈ ਮੈਨੂੰ ਤਾਂ। ਆਹ ਪਲੇਟ ਪਲੂਟ ਨਹੀਂ ਦਿਖਦੀ ਕੋਈ ਲੱਗੀ ਵੀ, ਹਾਰਸ ਪਾਵਰ ਦੀ ਪਲੇਟ ਨਹੀਂ ਦਿਖਦੀ ਕਿੱਥੇ ਲੱਗੀ ਵੀ। ਹੈਂਡ ਬ੍ਰੇਕ ਮੀਟਰ ਦੇਖ ਲਓ,
ਇੱਕ ਸੁਣਾ।
ਟਾਇਰ ਦੇਖੋ ਬਾਈ ਪਹਿਲਾਂ ਇਹਦੇ ਗੁਰਪ੍ਰਤਾਪ ਜਿੱਡੇ ਜਿੱਡੇ ਗਏ।
ਇੱਥੇ ਤੱਕ ਪਹੁੰਚੇ।
ਹੂੰ ਜੈਕ ਵੀ ਦੇਖ ਲਓ ਬਾਈ, ਗਿੱਠ ਗਿੱਠ ਦੇ ਹੀ ਜੈਕ ਆ ਲਿਫਟ ਵਾਲੇ।
ਠੀਕ ਹੈ।
ਗੇਅਰ ਚਾਰ ਤਿੰਨ ਗੇਅਰ ਆ ਬਾਈ ਇਹਨੂੰ, ਇੱਕ ਰਿਵਰਸ ਆ। ਇਹ ਪਲੇਟ ਨਹੀਂ ਲੱਭਦੀ, ਪਲੇਟ ਪਲੂਟ ਕਿੱਥੇ ਲੱਗੀ ਇਹਦੀ? ਮਾਡਲ ਦੇਖੀਏ ਕਿੰਨਾ ਮਾਡਲ ਆ। ਉਹਦੇ ਨਾਲ ਬਾਈ ਇਕੱਠੇ ਕਰਦੇ ਆ ਇਹ, ਜਿਹੜਾ ਵੱਡੇ ਹੁੰਦਾ ਘਾਹ ਕੋ, ਤੇ ਉਹ ਇਕੱਠੇ ਕਰਨੇ ਤੇ ਬਾਅਦ ਉਹ ਢੇਰੀਆਂ ਜਿਹੀਆਂ ਲਾ ਦਿੰਦਾ ਰੈਕ ਰੈਂਕ ਜਿਹਾ, ਤੇ ਫਿਰ ਇਹਦੇ ਨਾਲ ਆ ਬਲੂਨੇ ਬਣਾਉਂਦੇ। ਦੇਖ ਲਓ ਚੱਲਦੇ ਰੱਖੇ ਵੇ ਹਲੇ ਵੀ, ਤੇ ਇਹਦੇ ਨਾਲ ਦੱਬ ਦੁੱਬ ਕੇ ਤਾਰਨੇ ਦਾ ਇਹ
ਆਈ
ਜਾਂ ਰੁਕਦੀ ਹੋਣੀ, ਇਹ ਸਾਰੀ ਐਡਜਸਟਮੈਂਟ ਇੱਥੇ ਹੀ ਹੈ ਇਹਦੀ।
ਆਈ ਮੇਰਾ ਇੱਧਰ ਨੂੰ
ਦੇਖ ਲਓ ਇਹ ਤੇ ਵੀ ਕੰਮ ਲਾਉਂਦੇ ਇਹਨੂੰ ਵੀ, ਹਲੇ ਵੀ ਚੱਲਦਾ ਰੱਖਿਆ ਹੋਇਆ ਇਹਨਾਂ ਨੇ। ਬੇਸ਼ੱਕ ਟੈਕਨੋਲੋਜੀ ਆ ਗਈ ਪਰ ਪੁਰਾਣੀਆਂ ਚੀਜ਼ਾਂ ਇਹ ਸਿੱਟਦੇ ਨਹੀਂ, ਆਪਣੇ ਜਦੇ ਵਿੱਚ ਦੇ ਕੇ ਬਾਈ ਨਵਾਂ ਲਿਆਉਂਦੇ ਚੀਜ਼। ਇਹ ਨਹੀਂ, ਇਹਨੇ ਪੁਰਾਣੀ ਚੀਜ਼ ਨਹੀਂ ਵੇਚਣੀ ਛੇਤੀ ਛੇਤੀ। ਪਤਾ ਨਹੀਂ ਵਿਕਦੀ ਉਹ ਨਹੀਂ, ਪਤਾ ਨਹੀਂ ਕਿਆ ਸਿਸਟਮ ਆ, ਜਾਣੀ ਪੁਰਾਣੇ ਤੇ ਪੁਰਾਣਾ ਟਰੈਕਟਰ ਉਰੇ ਹੈਗਾ। ਆਪਾਂ ਤਾਂ ਜਦੇ ਨਵੇੜਦੀ ਦਾ ਕੰਮ, ਨਵਾਂ ਲਿਆਈ ਦੀ ਚੀਜ਼, ਪੁਰਾਣੀ ਨਹੀਂ ਰੱਖੀ ਦੀ। ਇਹ ਦੇਖ ਲਓ ਪੁਰਾਣੀ ਤੇ ਪੁਰਾਣੀਆਂ ਚੀਜ਼ਾਂ ਰੱਖੀਆਂ ਹੋਈਆਂ ਇਹਨਾਂ ਨੇ। ਰੇਟ ਨੂੰ ਦੇਖ ਲਓ, ਸ਼ੌਕਰ ਲੱਗਿਆ ਵਾ। ਦੇਖੋ ਟਰੈਕਟਰ ਬਹੁਤ ਸਿੰਪਲ ਜਿਹਾ ਵਾ, ਹਾਂਡੀ ਜੀ ਦੇਖ ਲਓ, ਕੋਈ ਉਹ ਨਹੀਂ ਹੈ,
ਓਏ ਓਏ
ਲੋਹੇ ਦਾ ਹੀ ਆ ਸਾਰਾ। ਬਲੈਕ ਆ ਇੰਡੀਕੇਟਰ ਜੇ ਆ ਪੁਰਾਣਾ, ਸਾਰਾ ਲੋਹਾ, ਫੋਰਡ ਵੀ ਏਦਾਂ ਹੀ ਆ।
ਆ ਵੀ ਲੋ ਆ ਵੀ ਲੋ ਉਹ ਵੀ ਲੋ ਉਹ ਪੱਕੀ ਆ।
ਇਹ ਬਾਈ ਸ਼ਨੀਵਾਰ ਨੂੰ ਸਾਫ਼ ਕਰਦੇ ਆ ਮਨਦੀਪ ਕੱਲ ਜਿਹੜਾ ਗਾਇਆਂ ਵਾਲਾ, ਦੂਣੇ ਵਾਲੀਆਂ ਗਾਇਆਂ ਤੇ ਛੋਟਾ ਪੁਰਾਣਾ ਸਟਾਲ ਆ ਜਿਹੜਾ ਬੁੜਾ ਚਲਾਉਂਦਾ ਟਰੈਕਟਰ ਇਹਦਾ ਹੀ ਆ, ਇਹ ਕਿਰਾਏ ਪਰ ਲਿਆ ਵਾ ਇਹਨਾਂ ਦੇ ਮਾਲਕ ਨੇ ਮਨਦੀਪ ਹੋਰਾਂ ਦੇ। ਚਾਰ ਹਜ਼ਾਰ ਫੋਰਡ ਹੈ ਇਹ ਵੀ, ਇਹਦੇ ਫੋਰਡ ਦਾ ਸ਼ੌਂਕੀ ਹੈ ਇਹ ਵੀ। ਜਿੱਦਾਂ ਬਲਵੀਰ ਚਾਚਾ ਫਾਰਮ ਟਰੈਕ ਦਾ ਪਹਿਲਾਂ ਫੋਰਡ ਤਾਂ ਉਹਨਾਂ ਦਾ, ਫੋਰਡ ਦਾ ਹੀ ਸ਼ੌਂਕੀ ਆ, ਇਹ ਵੀ ਫੋਰਡ ਦਾ ਹੀ ਸ਼ੌਂਕੀ ਆ।
ਥੋੜੇ ਸ਼ੇਰ।
ਤੇ ਇਹ ਦੇਖ ਲਓ ਗੋਹਾ ਕਿੰਨਾ ਚੜਾਇਆ ਵਾ, ਫੁੱਟ ਫੁੱਟ ਗੋਹਾ ਚੜਿਆ ਵਾ। ਹਫ਼ਤੇ ਬਾਅਦ ਸਾਫ਼ ਕਰਦੇ ਹਰੇਕ ਸ਼ਨੀਵਾਰ ਨੂੰ। ਇੱਧਰ ਵੀ ਕਰਨਾ। ਮਨਦੀਪ ਲੱਗਿਆ ਵਾ ਨਾਲ, ਜਿਹੜਾ ਮਾੜਾ ਮੋਟਾ ਰਹਿ ਜਾਂਦਾ ਹੱਥ ਨਾਲ।
ਡਾਲਾ ਜਿਹਾ ਦੇਖ ਲਓ ਕਿਆ ਵਧੀਆ ਬਣਾਇਆ ਵਾ ਸਟਾਲਾ ਜਿਹਾ। ਉਹ ਬਈ ਗੁਰਪ੍ਰਤਾਪ ਪਾਉਣ ਲੱਗਿਆ ਵਾ ਫੀਡ ਹੈ। ਐਨੇ ਕੁ ਨਾਲ ਕਿਆ ਬਣਨਾ ਇਹਨਾਂ ਦਾ
ਪਾਈ ਜਾਣੀ ਆ,
ਹੈ?
ਇਹਨੂੰ ਫੜ ਕੇ ਉੱਥੇ ਪਾਈ ਜਾਣੀ ਆ ਮੈਂ।
ਹਾਂ
ਐਵੇਂ ਰੜ ਕੇ ਪਾਣੀ ਬਾਲੂ ਕਿੱਥੇ ਆ? ਪਾਪਾ ਜੀ ਬਾਲੂ
ਆਹ ਤਾਂ ਬਾਈ ਪਾਲੀ ਆ, ਗੱਬੇ ਰੱਖੇ ਵੇ ਆ। ਉਰੇ ਫੋਰਕਾ ਕਹਿੰਦੇ ਆ,
ਇਹ ਤੇ ਬਾਲਟੀ ਚ ਪਾ ਕੇ ਪਾਉਂਦੇ ਆ।
ਉੱਧਰ ਵੀ ਪਾਤੇ। ਇਹ ਆਪਾਂ ਨੇ ਕਹਿੰਦੇ ਤੰਗੜੀ, ਇਹ ਫੋਰਕਾ ਕਹਿੰਦੇ ਆ। ਖੁੱਲਾ ਹੀ ਚੱਲਦਾ, ਗੱਬੇ ਰੱਖ ਦਿੰਦੇ ਬਲੋਨੇ, ਨੇੜੇ ਨੇੜੇ ਰੱਖ ਦਿੰਦੇ ਆ। ਉਹੀ ਉਹੀ ਢੇੜ ਢੇੜ ਪਾਈ ਜਾਈ ਆ। ਸਾਡੇ ਬਾਈ ਸਾਰਾ ਮਸ਼ੀਨ ਵਾਲਾ ਸਿਸਟਮ, ਪੂਰੇ ਹੱਥ ਵਾਲਾ। ਇਹਨਾਂ ਦੇ ਬੱਚਿਆਂ ਨੂੰ ਵੀ ਉਹਦੇ ਨਾਲ ਪਾਉਂਦੇ ਆ, ਹੱਥਾਂ ਨਾਲ ਪੱਟਦੇ ਆ। ਸਾਡੇ ਸਾਡਾ ਹੈਗਾ ਬੜਾ ਜ਼ਿਆਦਾ, ਉੱਥੇ ਮਸ਼ੀਨਾਂ ਨਾਲ ਮਸ਼ੀਨ 'ਚ ਬਲੋਨਾ ਰੱਖ ਦੇਣਾ, ਉਹਨੂੰ ਥ੍ਰੈਸ਼ਰ ਵਾਂਗੂ ਵਿਕਣਾ। ਥ੍ਰੈਸ਼ਰ ਤਾਂ ਆਪਣਾ ਜ਼ਿਆਦਾ ਬਰੀਕ ਕਰ ਦਿੰਦਾ, ਉਹ ਥੋੜ੍ਹੀ ਜਿਹੀ ਮੋਟਾ ਰੱਖਦਾ, ਗਿੱਠ ਦਾ ਡੱਕਾ ਹੁੰਦਾ ਘੱਟੋ ਘੱਟ, ਇੰਨੇ ਕੁ ਪੀਸ ਕਰ ਕਰਕੇ ਸੁੱਟੀ ਜਾਂਦਾ ਆ ਗੈਮ ਦੇ। ਪੂਰੇ ਘੱਟ ਕਰਕੇ ਫਿਰ ਹੱਥਾਂ ਨਾਲ ਪੰਦਰਾਂ ਕੁ ਮਿੰਟ ਲੱਗਦੇ ਪਾਉਣੇ ਨੂੰ। ਤਾਂ ਵਧੀਆ। ਤੇ ਇੱਕ ਇਹਨਾਂ ਨੇ ਬਈ ਆਹ ਰੱਖਿਆ ਹੋਇਆ ਹੈ ਵਾ ਮੈਜੀਕਾ ਬਰਸੀਨ ਜਿਹਾ ਸੁਕਾ ਕੇ, ਇਹ ਨਹੀਂ ਪੱਟ ਹੁੰਦਾ। ਇਹ ਇੰਨਾ ਟਾਈਟ ਕਰ ਦਿੰਦੀ ਹੈ ਨਾ ਗੱਠ। ਇਹ ਜਿਹੜਾ ਆਹ ਕਣਕ ਵਾਲਾ ਏ, ਇਹ ਤਾਂ ਐਂ ਦੇੜੀ ਜਾਂਦਾ, ਐਂ ਖੁੱਲੀ ਜਾਂਦਾ ਇਹ ਤਾਂ। ਇਹ ਸਾਰੇ ਕਣਕ ਵਾਲੇ ਆ ਤੇ ਵਿੱਚ ਇੱਕ ਉਹਦੇ ਵਾਲਾ ਬਰਸੀਨ ਜਿਹਾ, ਇਹ ਨਹੀਂ ਪੱਟ ਹੁੰਦਾ। ਰਲਮਾ ਜਿਹਾ ਪਾ ਦਿੰਦੇ ਵਿੱਚ ਥੋੜਾ ਥੋੜਾ, ਇਹ ਪਾ ਦਿੰਦੇ ਯਾਰ। ਇਹ ਬਹੁਤ ਟਾਈਟ ਹੋਈ ਵੀ ਗੱਠ ਨੂੰ।